ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਲੈ ਭਾਈ ਦੂਜੀ ਸ਼ਿਫਟ ਮੈਂ ਸਟਾਰਟ ਆ ਦੀ ਹੁਣ। ਰੰਗ ਕਰਨੇ ਵਾਲੇ ਆ ਗਏ। ਹੈ? ਰੰਗ ਕਰਨੇ ਵਾਲੇ ਪਹੁੰਚ ਗਏ ਬਾਈ ਹੁਣ।
ਹੂੰ
ਬਾਹ ਕਰਾ ਦਈਏ ਰੰਗ ਇੱਧਰ ਹੁਣ ਆਏ ਨਾ।
ਆ ਕਰੇ ਪਿਆ ਦੇ ਇੱਧਰ
ਇੱਧਰ ਕਰਕੇ ਰੱਖਦੇ ਆ ਆ ਥੋੜੇ ਜਿਹੇ ਰਹਿ ਗਏ।
ਇੱਧਰ ਦਿਖਾ।
ਕੰਮੇ ਬਹੁਤ ਸਪੀਡ ਨਾਲ ਚੱਲਦਾ।
ਹੂੰ
ਕੰਮ ਤਾਂ ਅੱਜ ਸਪੀਡ ਨਾਲ ਚੱਲਿਆ ਹੁਣ ਜੇ ਸੁੱਖਾ ਸਪੀਡ ਨਾਲ ਆਊਗਾ ਤਾਂ ਸੁੱਕੇ ਦਾ ਆ ਜਾਣਾ।
ਨਾ ਆਊਗਾ।
ਪਰ ਸੁੱਖੇ ਨੇ ਬਾਈ ਖੌਰੂ ਬਹੁਤ ਵੱਡਾ ਸਵੇਰੋਂ।
ਹੂੰ
ਸਾਰੀ ਪੱਕਾ ਦੇ ਤਿੰਨੇ ਜਾਣੇ ਤੇ ਅਸੀਂ।
ਸਾਰੇ ਪੱਟ ਕੇ ਮਾਰੇ ਉਹਨੇ। ਹਾਂ।
ਦੋ ਘੰਟੇ ਚ ਅਸੀਂ ਪਿੱਲਰ ਪੁੱਲਰ ਜੇ ਕੱਢ ਕੇ ਰੱਖਦੇ
ਕਹਿੰਦਾ ਮੈਨੂੰ ਤਾਂ ਵਿਹਲਾ ਕਰਤਾ ਯਾਰ ਕਹਿੰਦਾ ਉਹਨੇ ਬੰਦੇ ਨੇ ਮੇਰੇ ਨੇ ਮੈਂ ਤੂੰ ਕਾਹਦੇ ਵਿਹਲਾ ਹੋਣਾ, ਤੂੰ ਸਾਡੇ ਨੂੰ ਆ ਜਾ।
ਹੂੰ
ਜੇ ਆਇਆ ਸਵੇਰੋਂ ਵਧੀਆ ਰਹੇ।
ਹਮ, ਖਾਲੀ ਹੋ ਗਿਆ ਹੁਣ
ਹੁਣ ਕੱਲ ਦੀ ਕੱਲ ਦੀ ਉਹਦੀ ਚਾਲ ਕਹਿੰਦਾ ਮੇਰੀ ਚਾਲ ਬਣ ਗਈ ਕਹਿੰਦਾ ਨੂੰ
ਹੂੰ
ਕੱਲ ਨੂੰ ਉੱਥੇ ਨਿਉ ਕੱਢਣੀ ਆ ਜਦ ਇੱਥੇ ਗਾਡਰ ਗੁੱਡਰ ਸ਼ਾਮ ਨੂੰ ਪਲ ਚੱਕ ਦੇਣੇ।
ਕੱਢਣੀ ਮੈਂ ਜਦੋਂ ਚਲਾਈ ਕਰਾ ਦੇਣੀ। ਠੀਕ ਨਹੀਂ ਹੋਰ ਕਿਆ? ਵਧੀਆ ਹੈ ਤੇ ਐਨ ਇੱਕ ਪਾਸੇ ਹੀ ਚਲੇਗਾ ਕਰਕੇ ਉਹ।
ਉਹਦੇ ਥੱਲੇ ਉਹ ਮਾਰਦੇ ਹੁਣ।
ਕਿਆ?
ਗਾਡਰ ਨੂੰ। ਨਹੀਂ ਰੰਗ ਡੋਲ ਤਾਂ ਉੱਥੇ ਹੀ ਖੜ ਜੇਗਾ ਨਾ ਰੰਗ ਨੂੰ ਸਾਫ਼ ਕਰ ਲਿਓ ਚੰਗੀ
ਕਰੂੰਗੇ
ਨਾ ਨਾ ਸਾਫ਼
ਤਰ੍ਹਾਂ
ਕਰੂੰਗੇ
ਕਰ ਦੇਣੇ।
ਉਧਰ ਪਾਉਣਾ ਟੀਨਾ ਹੈ।
ਉਹ ਉੱਥੇ ਤੇ ਪਾਉਣੀ ਇੱਧਰ ਨੂੰ
ਸਾਹਮਣੇ ਪਾਉਣੀ ਆ
ਮੇਰਾ ਆਈਡੀਆ ਕਰੂੰਗਾ ਕਾਪੀ ਹੈ।
ਉਹ ਉਹੀ ਕਰਨਾ।
ਆ ਉੱਥੇ ਕਮਰਾ ਪਾ ਦੇਣਾ ਤੇਰੇ ਵਾਂਗ ਲਾਗ।
ਸਮਾਨ ਨੂੰ। ਆਹੀ ਆ ਪੱਲੀਆਂ ਪੁੱਲੀਆਂ ਸਮਾਨ ਕਿਆ ਹੈ? ਪੱਲੀਆਂ ਕਈਆਂ ਦਾਤੀਆਂ ਉੱਧਰ ਰੱਖ ਦੇ ਕਰੂੰਗੇ ਉੱਥੇ ਹੁਣ ਗਾਹ ਪਈ ਜਾਂਦਾ ਸਾਹਮਣੇ
ਇਹ ਰੇ ਇਹ ਰੇਤ ਨੂੰ ਰੱਖੋ ਜੇ ਕਰੂੰਗਾ।
ਨਹੀਂ ਖੋਲੀ ਦਾ ਇੱਕ ਇੱਕ ਦਾ ਫਾਇਦਾ।
ਸਰਦਾ ਨਹੀਂ ਹੈ?
ਖੋਲੀ ਇੱਕ ਦਾ ਫਾਇਦਾ
ਨਾ ਜਿਵੇਂ ਤੇਰੇ ਆ ਉਸ ਤਰ੍ਹਾਂ ਹੀ ਕਰਨੀ ਆ ਬਸ
ਉਹੀ ਇੱਕੇ ਬਣਾਉਣੀ ਖੁੱਲੀ
ਇਹ ਖੋਲੀ ਦਾ ਬਹੁਤ ਫਾਇਦਾ ਨਹੀਂ ਕਿਆ ਫਾਇਦਾ ਹੂੰ
ਉਹ ਜਿਹੜੇ ਉਹ ਲਾਗ ਖੁੱਡਾ ਜਾਏ ਉਹਦੇ ਚ ਬਾਪੂ ਕਾ ਪੰਜ ਸੱਤ ਬੰਦਾ ਤੂੜੀ ਦੀਆਂ ਗਿਰਜੇ ਕਰੂੰਗਾ ਉੱਥੇ ਮਸ਼ੀਨ ਕੱਢ ਦੇਣੀ ਕੋਲੇ ਬਸ।
ਹੂੰ ਹੂੰ
ਮੈਂ ਕਿਹਾ ਕਿ ਤੁਸੀਂ ਕਿਹਦੇ ਕਰੀ ਸੀ ਕਾਪੀ?
ਆਪਣਾ ਦਿਮਾਗ ਲਾਇਆ ਸੀ।
ਇਹ ਲਾਇਆ ਦਿਮਾਗ।
ਉਹ ਕਿਹਦਾ ਕਾਪੀ ਕਰੀ ਸੀ ਮੈਨੂੰ?
ਉੱਤੇ ਪਹਿਲਾਂ ਉਕੜਾ ਮੈਂ ਪਾ ਲਈ ਦੀਆਂ
ਉਹ ਬਸ ਕਰੇ।
ਬੱਸ ਕਹਿ ਰਹੇ ਬੱਸ ਕਰ
ਲੈ ਬਸ ਹਾਂ ਲੈ ਹੱਦ ਹੋ ਗਈ ਤੇਰੀ
ਉਹ ਬਸ ਉਹ ਬ- ਉਹ ਨਹੀਂ ਪਹਿਲਾਂ ਸਾਡਾ ਬਾਈ।
ਹਾਂ ਇਹਨੇ ਵੀ ਪਾਈਆਂ ਹੋਈਆਂ ਏ ਭਾਈ ਆਇਓ
ਲੈ ਅੱਛਾ ਹੱਦ ਹੋ ਗਈ।
ਉਹ ਹਾਂ ਇਹਨੇ ਭਾਈ ਪਹਿਲਾਂ ਦੀ ਖੁੱਲੀ ਉਹ ਥੱਲੇ ਵਾਲੀ ਦੀ ਤਾਂ।
ਉੱਤੇ ਸਭ
ਉਹ ਚੱਲ ਠੀਕ ਆ ਮੰਨਦੇ ਉਹਦੇ ਬਾਅਦ
ਉਹਦਾ ਜਿਹੜਾ ਸਰਕਾਰ ਗਿਰ ਦੀ ਤਾਂ ਗਿਰ ਵੀ ਲਈ ਸਰਕਾਰ ਉਹ।
ਚਲ ਉਹ ਚੱਲ ਠੀਕ ਉਹ ਠੀਕ ਆ।
ਥੱਲੇ ਆ ਗਈ ਭਾਰਤ ਦੇ ਥੱਲੇ ਆ ਗਈ ਉਹ ਤਾਂ।
ਉਹ ਜਿਹੜਾ ਹੁਣ ਸਿਸਟਮ ਕਰਿਆ ਵਾ ਉਹਦਾ ਸਾਡਾ ਆਪਣਾ।
ਹਾਂ ਉਹ ਤਾਂ ਸਿਸਟਮ ਬਹੁਤ ਚਿਰ ਬਹੁਤ ਬੰਦੇ ਨੇ ਪਹਿਲਾਂ ਵੀ ਕਰਿਆ ਪਿਆ ਇਹ ਹੈ ਲੋਟ ਆ ਉਹ।
ਉਹੀ ਕਾਪੀਰਾਈਟ ਸਾਡਾ ਹੁਣ ਮੈਂ ਤਾਂ ਕੱਲ ਨੂੰ ਚੱਲਿਆ ਜੱਜ ਕੋਲ ਵੀ
ਹੂੰ
ਆਹੋ ਵੇ ਹੁਣ
ਜਾਂ ਪਾ ਦੇ ਕਾਪੀ ਰੇਟ ਪਾ ਦੇ
ਕਾਪੀਰਾਈਟ ਦੇ ਮੈਨੂੰ ਮੈਂ ਤੇਰੇ ਕੋਲ ਪਾਣਾ ਕੇਸ।
ਹੈ?
ਮੇਰੇ ਵਕੀਲ ਬਾਬਾ ਲਈ ਨਾ।
ਕਰਦੇ ਕਰਦੇ।
ਹੋਰ ਕੀ
ਮੈਂ ਨਕਸ਼ਾ ਬਦਲ ਦੇਣਾ ਥੋੜਾ ਜਿਹਾ।
ਨਾ।
ਠੀਕ ਹੈ ਸਵੇਰ ਪ- ਪਰਸੋਂ ਦੇ ਨਕਸ਼ੇ ਹੀ ਘੁੰਮਦੇ ਉਰੇ।
ਹੂੰ
ਕਦੇ ਇੱਧਰ ਕਦੇ ਇੱਧਰ ਕਦੇ ਉੱਧਰ ਮਸ਼ੀਨ ਨੇ ਸਾਰੀ ਸੱਤ ਜਗ੍ਹਾ ਘੁੰਮ ਲਈ ਕੱਲ ਦੀ
ਜਿਹੜੀ ਅੰਦਰ ਜਿਹੜੀ ਅ- ਅ- ਅੰਦਰ ਵਾਲਾ ਬਾਹਰ ਖੁੱਲੀ ਆ ਉਹਦਾ ਕਾਪੀਰਾਈਟ ਮੈਂ ਲੈ ਲੈਣਾ।
ਹਾਂ ਹਾਂ ਯਾਰ ਠੀਕ ਆ
ਕੋਈ ਹੋਰ ਨਹੀਂ ਪਾ ਸਕਦਾ।
ਅਸੀਂ ਬਾਹਰ ਪਾ ਦੂੰਗੇ ਖੁੱਲੀ ਉੱਥੇ।
ਠੀਕ ਆ
ਹਾਂ ਬਾਹਰ ਪਾ।
ਖੁੱਲੀ ਬਣਾਈ ਵੀ ਨਾ ਉੱਤੇ।
ਅਸੀਂ ਇੱਕ ਖੁੱਲੀ ਤੇ ਕੰਮ ਲੈਣਾ ਆ ਵੀ ਢਾ ਦੇਣੀ ਉਹ ਵੀ ਢਾ ਦੇਣੀ ਹੁਣ।
ਤੁਸੀਂ ਕੁਛ ਨਾ ਕਰੋ ਹੇਠਾਂ ਫਰਸ਼ ਬਾਹਰੋਂ ਹੇਠ ਹੀ ਕੱਖ ਪਾਈਆ ਕਰੋ
ਇਹ ਇੱਟ ਦਾ ਅਸੀਂ ਫਸਲਾ ਲੈਣਾ।
ਬਣਾ ਦੇਣਾ ਤੂੰ 10 ਦਿਨ ਖੜ ਜਾ ਦੇਖੀ ਕਿਆ ਬਣਾ ਦੇਣਾ
ਨਵੀਂ ਇੱਟ ਖੁੱਲੀ ਨੂੰ ਲਾ ਦੇਣੀ ਪੁਰਾਣੀ ਇੱਟ ਦੀ ਖੁੱਲੀ ਖੜਦੀ ਨਹੀਂ
ਉਹ ਤੂੰ ਕੁਛ ਨਾ ਕਰ ਅੱਜ ਤੂੰ ਟੀਨਾ ਪਾ ਕੇ ਖੁੱਲ ਮੈਂ ਤਾਂ ਖੁੱਲੀ ਛੱਡ ਦੇ।
ਹਾਂ
ਲੈ ਬਹੁਤ ਹੈ, ਦੋ ਡੰਗਰ ਹੈ।
ਹਾਂ ਲੈ ਦੋ ਮੈਸਾਂ ਢਾਈ ਆ ਢਾਈ ਮੈਂ ਢਾਈ ਮੈਸਾਂ ਖੜੀਆਂ।
ਤਾਂ ਹੀ ਤਾਂ ਕਿਹਾ ਦੋ ਰੰਗ ਖੁੱਲੀ ਛੱਡ ਦੇ ਮੈਂ ਇਸ ਦੇਖ ਕੇ ਆ।
ਸੌਦਾ ਕਰਤਾ ਕੱਟੀ ਦਾ ਸੌਦਾ ਕਰਤਾ ਕਾਲੇ
ਮੈਂ ਕਿਹਾ ਦੋ ਦੋ ਸੌਦਾ ਹੁੰਦਾ
ਡੇਢ
ਚਾਚੇ ਨਾਲ
ਕੱਟੇ ਦਾ
ਡੇਢ ਡੇਢ ਗਏ ਆ ਮੈਂ ਸਿੱਕ
ਦੋ ਕੱਟੀਆਂ ਸੌਦਾ ਕਰਤਾ ਉਹਦੇ ਨਾਲ।
ਚਾਚਾ ਦੇ ਸਿੰਘ ਦਾ ਦਿਖਾ ਦਿੰਦੇ।
ਕਿਹਦੇ?
ਉਹ ਥਲ ਨਿਕਲੇ ਹੀ ਨਹੀਂ ਹੁਣ ਨਿਕਲੇ ਆਏ ਬਾਅਦ ਮਾ। ਪਹਿਲਾਂ ਡਾਕਟਰ ਕਹਿੰਦਾ ਸਿੰਘ ਨਹੀਂ ਹੋਣੇ ਇਹਦੇ। ਹਾਂ।
ਨਾ ਠੀਕ ਆ।
ਉਹ ਕਹਿੰਦੇ
ਇਹਦੇ ਕਿਹੜਾ ਦਿਖਾਏ ਤੇ ਅਸੀਂ?
ਹਾਂ।
ਉਹ ਵੀ ਨਿਕਲੇ।
ਇਹਦੇ ਵੀ ਨੀ ਤੇ ਦਿਖਾਏ।
ਆਈ ਦੇ ਦੇਖ ਲੈ ਨਿਕਲੇ ਆ ਯਾਰ ਬੜੀਆਂ ਨੇ
ਉਹ ਇੱਕ ਦਵਾਈ ਲੱਗਦੀ ਸਿੰਘਾਂ ਦੀ ਕਹਿੰਦੇ ਕਹਿੰਦੇ ਉਹ ਲਾ ਦੇਵੇ ਕਹਿੰਦੇ ਸਿੰਘ ਨਹੀਂ ਨਿਕਲਦਾ।
ਹੁਣ ਨਹੀਂ ਹੁਣ ਨਹੀਂ ਨਿਕਲਣਾ ਹੁਣ ਨਹੀਂ ਨਿਕਲਣਾ।
ਅਜੇ ਗੈਂ ਦੇ ਸਿੰਘ ਆ ਤੇ ਨਹੀਂ ਉਹ ਕਰਦੇ ਆਪਾਂ।
ਉਹ ਪਤਾ ਨਹੀਂ ਇਹ ਮਾਰਦੀ ਆ ਯਾਰ ਇਹਦਾ ਪੰਗਾ ਹੈ
ਇਹ ਮਾਰਦੀ ਆ ਬਹੁਤ ਕਸੂਤੀ ਜੀ ਆ।
ਮੈਂ ਨਹੀਂ ਮਾਰਦੀ
ਮੈਂ ਇੱਥੇ ਮਾਰਦੀ ਘੱਟ ਆ ਇਸ ਲਈ ਸਿੰਘ ਐ ਮਾਰਦੀ ਤੇ ਤੇਰੇ ਕੋਲ ਜਦ ਖੋਲਣ ਲੱਗਣ ਤਾਂ ਐ ਮਾਰਨਾ ਇਹਨੇ ਸਿੰਘ ਤਾਂ ਦੁਕਾਨ ਇਹਨਾਂ ਦੇ।
ਇਹ ਮਾਰਦੀ ਆ ਬਹੁਤ ਕਸੂਤੀ ਆ। ਹੂੰ।
ਇੱਕ ਸਿੰਘ ਇਹਨਾਂ ਦੇ ਪਤਾ ਕਿਆ ਏ?
ਹੂੰ
ਇਹ ਸਿੱਧੇ ਹੁੰਦੇ ਆ।
ਮੈਂ ਇਹਦੇ ਹੁੰਦੇ ਐ ਖੁੰਡੇ ਇਹਨਾਂ ਥਲੇ
ਹੂੰ, ਇਹ
ਬਿੰਡ ਪਿਆ ਪਿਆ ਹੁੰਦਾ।
ਮੂਹਰੇ ਨੂੰ ਹੁੰਦੇ ਆ।
ਸਿੱਧੇ ਹੋਣੇ ਇਹਦੇ।
ਇਹ ਐ ਨਹੀਂ ਐ ਮੂਹਰੇ ਨੂੰ ਹੁੰਦੇ ਗਾਂ ਦੇ ਦੇਖੀ ਤੂੰ ਐ ਹੁੰਦੇ ਗਾਂ ਦੇ
ਇਹਦੇ ਤਾਂ ਉੱਪਰ ਆਏ ਹੋਣਗੇ ਆਏ ਤਿਰਛੇ ਰਹਿਣੇ
ਮੈਸਾਂ ਦੇ ਬਿੰਡ ਪਿਆ ਪਿਆ ਹੁੰਦਾ।
ਦੇ ਜਿਹੜੀ ਬਲੈਤੀ ਗਾਂ ਉਹਦੇ ਸਿੱਧੇ ਨਹੀਂ ਹੁੰਦੇ ਥੋੜੇ ਮੂਹਰੇ ਨੂੰ ਹੁੰਦੇ ਇਹਦੇ।
ਹੂੰ।
ਇਹ ਬਲੈਤੀ ਹੈ
ਇਹ ਤਾਂ ਬਹੁਤ ਉਹ ਕਰਦੀ ਆ ਜਰਸੀ ਆ ਤਾਂ
ਬਲੈ ਉਹ ਆ ਨਾ ਬਲੈਤੀ ਉਹ ਹੈ
ਜਾ ਜਾ ਜਰਸੀ
ਯਾਰ ਆ ਜਰਸੀ ਦੋਗਲੀ ਜੀ ਆ ਤਾਂ।
ਜਰਸੀ ਜੀ ਆ ਇਹ ਜਰਸੀ ਤਾਂ ਪੂਰੇ ਕਲਰ ਦੀ ਹੁੰਦੀ ਹੈ ਨਾ
ਜਰਸੀ ਨਹੀਂ ਹੈਗੀ ਇਹ
ਜਰਸੀ ਨਹੀਂ ਹੈਗੀ ਦੋਗਲੀ ਜੀ ਹੈ ਦੇਸੀ ਯਾਰ ਬਲੈਤੀ ਜੀ ਹੈ ਇਹ
ਦੇਸੀ ਜੀ ਆ ਇਹ ਇਹ ਉਹ ਆ ਜਿਹੜੀ ਪਹਾੜਾਂ ਮਾ ਨਹੀਂ ਘੁੰਮਦੀ ਹੁੰਦੀ ਮਦਰ ਕੱਦ ਵਾਲੀਆਂ ਉਹ
ਮਿਕਸ ਜੀ ਹੈ
ਅੱਛਾ ਮਦਰੀ ਕੌਡੀ ਜੀ ਆ।
ਹੈ ਇਹ।
ਪਹਾੜ ਚੋਂ ਲੈ ਕੇ ਆਇਆ
ਉਹ ਗਾਂ ਦਾ ਇੱਕ ਜਿਹੜੀ ਗਾਂ ਹੈ ਨਾ ਕਿਹਦਾ ਫੋਨ ਵੱਜਿਆ ਗਾਂ ਜਿਹੜੀ ਦੁੱਧ ਤੇ ਨਹੀਂ ਰੁਕਦੀ ਹੈਗੀ ਦੁੱਧ ਦੇਈ ਜਾਣਾ ਇਹਨੇ ਚਾਹੇ 2 ਸਾਲ ਨੂੰ ਸੂਵੇ ਇਹ ਦੁੱਧ ਦੇਈ ਜਾਂਦੀ ਹੈ
ਹਾਂ ਹਾਂ ਦੱਸ। ਹਾਂ। ਹਾਂ ਆ ਜਾ ਆ ਜਾ। ਉਹ ਆ ਆ ਗਿਆ।
ਆਹ ਫਾਇਦਾ ਇਹਨਾਂ ਦਾ ਮੈਂ ਐਸਾ ਨਾ
ਅਰਸ਼ ਵੀ ਨਾ ਦੇ ਬਾਰੇ ਚ। ਹਾਂ ਹਾਂ।
6 ਮਹੀਨੇ ਤੋਂ ਦਿੰਦੀ ਆ ਸੱਤਵੇਂ ਮਹੀਨੇ ਤੋਂ ਬਾਲਟੀ ਮਾਰ ਕੇ ਲੱਤਾਂ ਮਾਰਦੀ ਭਗਾ ਕੇ
ਹੂੰ।
ਗੈਂ ਲੰਬਾ ਦੁੱਧ ਦਿੰਦੀ ਲੰਬਾ
ਹੋਰ
ਹੂੰ
ਲੰਬਾ ਪ੍ਰੋਸੈਸ ਆ। ਗਹਿਣਾ ਲੰਬਾ ਪ੍ਰੋਸੈਸ ਆ।
ਹਾਂ ਇਹਦਾ ਲੋਟ ਹੈ ਕੰਮ ਗਾਂ ਦਾ ਪਰ ਇਹ ਵੀ ਫਿਰ
ਹੂੰ।
ਰੱਖੂਗੇ ਦੋ ਝੋਟੀਆਂ ਲਿਆਉਂਗੇ ਹੁਣ
ਬਾਜੇ ਬਣਾ ਦਿੰਦੀ ਹੈ
ਹੈ?
ਦੋ ਝੋਟੀਆਂ ਸੌਦਾ ਕਰਤਾ ਕੱਲ ਚਾਚੇ ਨਾਲ ਛੱਡ ਪੈ ਗਿਆ ਜਦੋਂ ਉਦਣੇ ਖੋਲੇ ਹੋਣੀਆਂ ਬਸ
ਹੋਰ ਕਿਆ ਉਹ ਰਹਿਣ ਦੇ ਅੱਖਾਂ ਨਾ ਮਾਰ ਹੂੰ
ਹਾਂ।
ਫੋਨ ਪੈਂਦਾ ਹੈ ਤੇਰਾ
ਮਸਕਾਰਾ ਪੈਂਦਾ ਵਾਹ
ਕਾਹਦਾ ਪੈਂਦਾ
ਇਹਦਾ ਕੈਮਰੇ ਦਾ।
ਸੂਰਜ ਟਿੱਗਾ ਚਾੜ ਕੇ ਕਰਦਾ
ਬਾਕਸ ਉਹਦੇ ਪਰੇ ਬਣਾਇਆ ਪਿਆ। ਨਾ ਚਾਚੇ ਮੇਰੀ ਗੱਲ ਸੁਣ।
ਜਾਓ ਫਿਰ ਲੱਦ ਤੀ ਹੋਣੀ ਪਰਚੀ ਯਾਰ ਉਹਨਾਂ ਨੇ ਅੱਧੀ ਜਾ ਲਾਤੀ ਫੇਰ
ਹਾਲੇ ਕਿੱਥੇ ਲਾਤੀ ਯਾਰ
ਉਹ ਮੈਂ ਜਾ ਕੇ ਆਇਆ ਕੋਈ ਲੱਦੇ ਹਲੇ ਆ।
ਉਹ ਚਾਚੇ ਇਹ ਗਾਡਰਾਂ ਥੱਲੇ ਪ੍ਰਾਈਮਰ ਮਾਰ ਲਿਓ।
ਹਾਂ ਕਾਹਨੂੰ ਉਹ ਲੋੜ ਨਹੀਂ ਯਾਰ ਪ੍ਰਾਇਮਰੀ ਜਿਹਾ ਗਾੜਾ ਲਾ ਰੰਗ ਬਣਾ ਦੇਣਾ ਹੁਣ ਕਿਆ ਲੋੜ ਹੈ
ਕਿਤੇ ਨੀ ਜਾਂਦਾ
ਯੂ ਵੀ।
ਬਾਪੂ
ਉਹਦੇ ਬਾਅਦ ਫੇਰ ਰੰਗ ਕਰਾ ਦੂੰਗਾ ਇੱਕ
ਹਾਂ।
ਬਾਪੂ ਦੱਸਾਂ ਆਪਾਂ ਨੇ ਕਿਆ ਕਰਨਾ ਹੁਣ
ਹੂੰ
ਹਾਂ।
ਠੀਕ ਹੈ ਉਹ ਗਾਰਡਰ ਹੈ ਜਿਹੜਾ ਪੰਮੇ ਵਾਲਾ ਉਹ ਸੈਂਟਰ 'ਚ ਐਂ ਪਾਉਣਾ ਹੈ ਐਂ ਠੀਕ ਹੈ ਜਿਹੜੇ ਆਹ ਦੋ ਗਾਰਡਰ ਆਪਣੇ ਇਹ ਲੰਬਾ ਬਾਇਆ ਪਾਉਣਾ ਆਪਾਂ ਨੇ 20 ਫੁੱਟ ਦਾ।
ਹੂੰ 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 ਹਾਂ ਇੱਕ ਨੇ ਹੀ ਪਾਉਣਾ ਹੈ ਇੱਕ ਨੇ ਹੀ ਪਾਉਣਾ ਤਾਂ ਬੰਟਾ ਹੀ ਪਏ ਆ, ਤਿੰਨ ਪਏ ਆਪਣੇ ਇੱਕ ਆਹ ਇੱਕ ਆਹ
ਆਪਾਂ ਨੇ ਉਹ ਡੱਬੀ ਕੱਢ ਕੇ ਜਿਹੜੀ ਉਹ ਪਰਾਂ ਲੱਗੀ ਵੀ ਆ ਉਹਨੂੰ ਸੈਂਟਰ 'ਚ ਕੱਢ ਕੇ ਉਹਦੇ ਪਰ ਆਹ ਗਾਡਰ ਟਕਾ ਦੇਣਾ ਗੱਬੇ ਵਾਲੀਆਂ ਡੱਬੀਆਂ ਨੇ ਉਹ ਐਂ ਚੱਕ ਲੈਣਾ।
ਬਸ।
ਠੀਕ ਆ ਚਾਰੇ ਗਾਡਰ ਇੱਧਰ ਪਾ ਦਿਓ ਉੱਥੇ ਹੋਰ ਦੇਖਦੇ ਆ ਕੋਈ ਪ੍ਰੋਜੈਕਟ ਪਰਲੀ ਸਾਈਡ ਪਰਾਂ ਕੈਂਚੀ ਪਾ ਦੇਣੀ ਨਾਲ ਵੀ ਕੰਧ ਦੇ।
ਉੱਥੇ ਤਾਂ ਕੈਂਚੀ ਪਾਉਣੀ ਹੈ। ਉਧਰ ਉੱਧਰਲੇ ਕੈਂਚੀ ਪਾ ਦੇਣੀ।
ਬਸ
ਉਹ ਈਸੀ ਵਾਲਾ ਵੀ ਉੱਪਰ ਰਖਾਤਾ ਹੈ।
ਏਸੀ ਉੱਪਰ ਕਰਾਤਾ
ਅੱਛਾ।
ਕੈਂਚੀ ਪਾਉਣ ਦੀ ਵੀ ਲੋੜ ਨਹੀਂ ਹਲਵੀਰ ਤੈਂ ਅਮ, ਟੀਨ ਟਿਕਾਉਣੀ ਆ ਉੱਪਰ।
ਹੂੰ ਹੂੰ।
ਜਿਹੜੀ ਡੱਬੀ ਹੈ ਜਿਹੜੀ ਆਪਣੀ ਉਹ ਡੱਬੀ ਹੈ ਡੱਬੀ ਵੀ ਫਿੱਟ ਕਰ ਦੇ ਨਾਲ ਕੰਧ ਦੇ।
ਤੇ ਆਹੀ ਪਾ ਦੇ ਲੋਹੇ ਦੀ ਉਹ।
ਲੋਹੇ ਦੀ ਉਹ ਕਹਿੰਦਾ ਉਹ ਮੈਂ ਲੱਕੜੀ ਦੀ ਕਹਿੰਦਾ।
ਨਾ ਨਾ ਗੋਲ ਪਾ ਦੇ ਚੌਰਸ ਨਾਲ ਤੇ। ਜਾਂ ਚੌਰਸ ਚੌਰਸ ਫਿਰ ਦੂਈ ਕਰਨੀ ਪੈਣੀ ਉਹ ਲਿਆਉਂਗਾ ਚੱਲ।
ਗੋਲ ਲੈ ਗੋਲ ਨਹੀਂ ਚੌਰਸ ਚੌਰਸ ਲਿਆਉਂਗੇ ਹਾਂ।
ਜਗ੍ਹਾ ਹੀ ਕੁਛ ਨਹੀਂ ਹੈਗੀ 12 ਫੁੱਟ ਜਗ੍ਹਾ 15 ਉਹ।
ਹੋਰ ਕਿਆ? 12 ਫੁੱਟ 15 ਕਿੱਥੇ ਹੋਣੀ ਆ ਉਹ ਕਿਹੜੀ?
15 ਫੁੱਟ ਹੈ ਮਿਣੀ ਨਹੀਂ ਉਹ ਲਾਗ ਜਿਹੜੀ ਉੱਧਰ ਰਹਿਣੀ ਹੈ।
13 ਫੁੱਟ ਹੈ 13 ਫੁੱਟ 13 13 ਦਾ ਕਮਰਾ ਉਹ ਉੱਥੀ ਤੇ ਕਮਰਾ ਸਟਾਰਟ ਆ ਉਹ।
43 ਫੁੱਟ ਹੈ ਨਾ।
ਹਾਂ 13 ਦਾ ਕਮਰਾ ਉਹ 13 ਨੂੰ ਕਿਆ ਕਹਿੰਦੀ ਆ ਡੱਬੀ?
ਹਾਂ ਠੀਕ ਹੈ। ਹੂੰ
ਟੀਨੇ ਤੇ ਲਟਕਾਉਣੀ ਆ ਕੋਈ ਵਿੱਚ ਵੜ ਜਾਣੀ ਉਹਦੇ।
ਮੈਂ ਤਾਂ ਪੰਮੇ ਦੇ ਦੇਖ ਕੇ ਆਇਆ ਹੁਣ ਪੰਮੇ ਨੇ 20 ਵੀਹ ਬਾਈ ਬਾਈ ਫੁੱਟ ਇੱਕ ਨੇ
ਗਾਡਰੇ ਪਾਏ ਵੇ ਮੈਂ ਤਾਂ
ਉਹ ਥੋੜਾ ਜਿਹਾ ਗੱਬੇ ਹੁਣ ਗੱਬੇ ਥੋੜਾ ਜਿਹਾ ਖਾਲੀ ਲੱਗਦਾ ਫਿਰ ਉਹ।
ਗਾਡਰੇ ਪਾਏ ਹੋਏ। ਹਾਂ।
ਸਮਝਿਆ ਗੱਲ? ਜਿਹੜੀ ਕੈਂਚੀ ਪੈ ਜਾਂਦੀ ਹੈ ਨਾ ਕੈਂਚੀ ਦੇ ਮਤਲਬ ਹੋਰ ਹੈ।
ਟੌਰ ਵੀ ਬਣ ਜਾਂਦੀ ਹੈ।
ਹਾਂ ਚ ਤੈਨੂੰ ਲਾਈ ਜਾ ਮੂੰਹ ਲਾਈ ਜਾਂਦੀ ਆ
ਚਾਹੇ ਪੈ ਪੇ ਪਾ ਦੇ ਜੇ ਛੋਟਾ ਅੱਖਾਂ ਹੈ।
ਟੌਰ ਵੀ ਬਣ ਜਾਂਦੀ ਹੈ।
ਹਾਂ। ਹੈ ਕਿ ਨਹੀਂ?
ਹਾਂ ਸਾਰੇ ਕੱਪੜੇ ਖਰਾਬ ਕਰੇ ਪਏ ਆ।
ਤੂੰ ਵੀ ਤਾਂ ਉਹਦੇ ਕੋਈ ਕੀਲੇ ਪਰ ਬੈਠਾ ਹੈ, ਉਹਨੇ ਕੱਪੜੇ ਖਰਾਬ ਕਰਨੇ ਆ।
ਹਾਂ।
ਹੋ।
ਹੂੰ, ਇਹ ਫਿਰ ਇਹ ਬਹੁਤ ਉਹ ਹੈ ਕੌੜ
ਹੂੰ?
ਕਿਆ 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 ਹੈ?
ਹੈ ਬੱਚੀ ਆ ਬੱਚੀ ਕੌੜੇ ਦੇ ਸਿੰਗ ਲਗਾਉਣੇ ਪੈਣੇ ਆ ਭੱਜਦੀ ਬਹੁਤ ਹੈ ਇਹ ਲੈ
ਹੁਣ ਕਿਆ ਦਗਾ ਹੋਣੇ ਇਹਦੇ? ਹਾਂ ਵੇ ਸੈੱਟ ਹੋ ਜਾਣਾ ਖੜ ਜਾ ਤੂੰ।
ਤੇ ਡੰਡਾ ਬਹੁਤ ਦਾ ਹਾਂ
ਚਲੋ ਚੱਲੀਏ ਫਿਰ ਸਾਨੂੰ।
ਜਾਓ ਖੇਤ ਨੂੰ ਯਾਰ ਦੇਖੋ ਉਹਨਾਂ ਨੂੰ ਬਾਹਰ ਨਾ ਕੱਢ ਦੇਣ ਜ਼ਿਆਦਾ ਫਿਰ ਦੇਖੀ ਜਾਊਗਾ ਰਾਤ ਨੂੰ। ਕੋਲ ਖੜ ਕੇ ਲਦਾਓ
ਨਹੀਂ ਕਰਦੇ।
ਆਪੇ ਲੱਦੂਗੇ ਸਾਲੇ ਤਾਰ ਕੇ
ਲੈ।
ਗੰਨਾ ਆਪਣਾ ਹਲੇ ਹੋਰ ਹੋ ਜਾਣਾ 200 QUINTAL ਉਹ
ਕਿੰਨਾ?
ਹੈਗਾ ਨਾ 200 QUINTAL.
200 ਗੰਨਾ 700 QUINTAL ਨਿਕਲਿਆ
ਠੀਕ ਆ ਮੇਰੇ ਵੱਲ ਦੇ ਦੇ ਤੂੰ ਇਹ।
ਦੋ ਪਰਚੀਆਂ ਹੋਰ ਆ ਇਹਦੇ ਬਗੈਰ।
700 ਨਹੀਂ 370 670 80 QUINTAL ਦਾ ਆਰਾਮ ਨਾਲ ਹੋ ਜਾਣਾ
ਵਧੀਆ ਹੀ ਹੈ ਮਾੜੀ ਗੱਲ ਥੋੜੋ ਹੈ ਸੇਵਾ ਥੋੜੀ ਕਰੀਏ।
ਹਾਂ
ਹੋਰ?
ਹੁਣ ਸਹੀ ਖਰਚਦਾ ਹੀ ਹੈ ਹੁਣੀ ਬਣਦੇ ਆ ਇਹ ਵੀ ਪਤਾ ਨਹੀਂ ਇਹਦੇ ਪਿਛਲੇ ਪਰਚੇ ਤੇ ਫਸੇ ਜਾਣੇ।
ਸੇਵਾ ਹੋ ਰਹੀ
ਇਹ ਵੀ ਪਤਾ ਹੈਗਾ।
ਖਬਰੇ ਖਬਰੇ ਫੜੀ ਹੁਣ।
ਆ ਪਿਛਲੇ ਪਰਚੀਆਂ ਦੇ ਫਸ ਜਾਂਦੇ ਪੈਸੇ ਬਾਜੀ ਯਾਰ ਪਰ
ਐਫ ਡੀ ਓ ਹੈ ਹੁਣ ਤਾਂ
ਹੂੰ।
ਐ ਮਾਨ ਸਰਕਾਰ ਚ ਤਾਂ ਫਸੇ ਨਹੀਂ ਹੈਗੇ ਭੇਜੀ ਜਾਂਦਾ ਇਹ।
ਹੂੰ।
ਹੈ ਕਿ ਨਹੀਂ?
ਹੋਰ ਹੋਰ।
ਨਹੀਂ ਬਾਦਲਾਂ ਦੀ ਯਾਰ ਕੈਪਟਨ ਦੀ ਸਰਕਾਰ ਪਤਾ ਪਹਿਲਾਂ ਐਫਡੀ ਹੋ ਜਾਂਦੀ ਸੀ।
ਹੂੰ।
ਐਫ ਡੀ ਐਫ ਡੀ ਹੁੰਦੀ ਐਫ ਡੀ ਨਹੀਂ ਹੁੰਦੀ
ਇਹਦੇ ਮਾ ਨਹੀਂ ਇਹਦੇ ਐਫਡੀ ਉਹ ਕਹਿੰਦਾ ਮੈਂ ਤੈਨੂੰ।
ਚੱਲ ਜੋ ਵੀ ਹੈ ਸਮਝ ਗਏ ਅਸੀਂ। ਹਾਂ ਹਾਂ ਉਹੀ ਹੁੰਦੀ।
ਸਮਝ ਗਏ ਸਮਝ ਗਏ ਸਮਝਦਾਰ ਕੋ ਇਸ਼ਾਰੇ ਕੀ ਇਸ਼ਾਰਾ ਹੀ ਕਾਫੀ ਆ ਜਾਂਦੇ ਖੜਤਾ ਜਾ ਹੁਣ ਤੋਰ ਕੀ ਰਾਜੀ ਹੈ ਫਿਰ ਉਹ ਕਰੇ- ਫਿਰ ਫੋੜ ਖੜ ਖੜ ਕਰਦੀ ਇੱਥੇ ਖੋਲਦੀ ਆ ਲੈ ਦੇਖ ਲੈ
ਹਾਂ। ਲੈ ਜਾਓ ਜਾਓ ਫਿਰ ਜਾਓ ਨਾ ਜਾਣਾ ਕਿ ਥੋੜਾ ਬੜਾ ਖੜਾ ਕੇ ਜਾ ਬਾਈ। ਮੈਂ ਤਾਂ ਕੱਖ ਵੱਢਣੇ ਜਾਂ ਮੈਂ ਨੂੰ ਕੱਖ ਲਿਆਉਣਾ ਇਹਨਾਂ ਨੂੰ ਕੱਖ ਲਿਆਉਣੇ।
ਫਿਰ ਮੋਟਰ ਪਰੇ ਖੋਲਣੀ ਰੇੜੀ ਮੋਟਰ ਖੋਲਦੀ ਬਸ ਫੋੜ ਕਰਾ ਲਿਆਈ ਮੈਨੂੰ ਜਾ ਕੇ ਦਲਵੀਰ ਛੱਡ ਆਉਂਗਾ
ਹਾਂ।
ਹੁਣ ਤਾਂ ਕੱਖ ਰੱਦ ਲਈ ਜਦੇ ਪਿੱਛੇ ਰੱਖ ਕੇ।
ਤੂੰ
ਯਾਰ ਇੱਥੇ ਖੋ ਉਧਰ ਨੂੰ ਮੁੰਡਾ ਨਹੀਂ ਨੇ ਆਏ।
ਸਾਹਮਣੇ ਕੱਢ ਲੈ ਜੀ ਸਾਹਮਣੇ ਨੂੰ ਤਾਰ ਕੇ ਲੈ ਜੀ ਬਸ
ਉਹ ਤਾਂ ਜਾਣਾ ਮੋਟਰ ਨੂੰ ਚਾਚੇ ਹੁਣ।
ਹੈਂ?
ਚੱਲ ਚੱਲੀਏ ਦਲਵੀਰ ਯਾਰ ਦੇਖਾਂ ਕਿਤੇ ਦੁਆਰੇ ਲੱਦਣੇ
ਤਾਂ ਜਾਣਾ ਤੂੰ ਲੈ ਜਾ।
ਤੂੰ ਕੱਢ ਕੇ ਲੈ ਜਾ ਯਾਰ ਮੋਟਰ ਤੇ ਇਹਨੂੰ ਬਿਠਾ ਲਿਓ ਹੋਰ ਕੀ ਹੈ ਇਹਨੂੰ।
ਵਾਲਾ ਲਿਆ ਯਾਰ ਮੈਂ ਲੈ ਜਾਵਾਂ ਠੀਕ ਹੈ ਠੀਕ ਹੈ
ਹਾਂ।
ਮੈਂ ਕਿਹਾ ਲੱਦੇ ਟਰਾਲੀ ਬੰਦੇ ਘੱਟ ਆ। ਟਾਈਮ ਲੱਗੂਗਾ ਹਲੇ ਬਾਈ
ਵਿਆਹ ਵੀ ਦੇਖ ਆਈਏ ਫਿਰ ਚੱਲਦੇ
ਉਹ ਇੱਕ ਛਿੱਲਣ ਲਾਇਆ ਵਾ ਉਧਰ
ਟਾਈਮ ਲੱਗੇਗਾ।
ਹੂੰ।
ਭਰੀ ਬਹੁਤ ਪਈ ਆ ਹਲੇ ਨਾ ਯਾਰ
ਟਾਈਮ ਲੱਗੂਗਾ।
ਹੂੰ?
ਲੱਗੂਗਾ ਟਾਈਮ ਹਲ ਤਾਂ।
ਟਾਈਮ ਲੱਗ ਜਾਣਾ।
ਮੈਂ ਤਾਂ ਪਹਿਲੇ ਕਿਹਾ ਬੰਦੇ ਘੱਟ ਆ ਵੀ ਤੁਹਾਡੇ ਅੱਜ।
ਹਾਂਜੀ।
ਵੀ ਨਹੀਂ ਰਹੂਗਾ।
ਹੂੰ।
ਹੂੰ।
ਮੇਰਾ ਤਾਂ ਹੋਣਾ ਹੀ ਹੋਣਾ ਬਾਈ
ਅਸੀਂ ਤਾਂ ਦੇਖੋ ਵਿਆਹ ਵੀ ਜਾਣਾ।
ਚੌੜੀ ਨਾ ਕਰੀ ਬਸ ਹੁਣੀ ਤੇ ਜ਼ਿਆਦਾ ਹਾਂ ਬਹੁਤ ਹੈ ਇਤਨਾ ਹੀ ਚੌੜਾ ਰੱਖੀ ਬਸ ਬਸ ਠੀਕ ਆ ਠੀਕ ਆ ਇੰਨੀ ਕੇ ਚੌੜੀ ਰੱਖੀ ਤੇ ਫਾਲਤੂ ਚੌੜੀ ਨਾ ਕਰੀ
ਅਸੀਂ ਤਾਂ ਦੇਖੋ ਵਿਆਹ ਵੀ ਜਾਣਾ। ਜਾਓ।
ਤੇ ਵੀ ਜਾਣਾ ਪਿਆ ਕਿੰਨੇ ਦੇ ਵਿੱਕੇ ਪਤਾ ਲੱਗਾ ਬੁੱਲਰ ਸ਼ੁਕਰ ਆ।
6.5 ਲੱਖ ਦੇ
ਸ਼ੁਕਰ ਆ ਸ਼ੁਕਰ ਆ ਬਾਈ ਪਟਾ ਪਟਣ ਲੱਗ ਗਏ।
6.5 ਲੱਖ ਦੇ ਵਿਕੇ ਆ।
ਕਿੰਨਾ ਏਰੀਆ ਦਾ ਹੈ ਉਹਦਾ?
ਚਾਰ ਤਿੰਨ ਚਾਰ ਵਿੱਘੇ ਜਗ੍ਹਾ ਹੁਣ ਬੂਟਾ ਬਹੁਤ ਹੈ ਚਾਰ ਦਿਨ ਹੋ ਗਏ ਖੂੰਜੇ ਜਿਹੇ ਪੱਟਦੇ ਉੱਥੇ ਨਹੀਂ ਪੱਟ ਹੁੰਦੇ
ਬਹੁਤ ਬੂਟਾ। 6 ਲੱਖ ਨੂੰ ਵੀ ਬਹੁਤ ਜਾਇਜ਼ ਆ।
ਹੂੰ।
ਮਾਰੋ ਮਾਰ ਚੱਲਦਾ ਕੰਮ।
ਇੱਧਰ ਤੇ ਕਦੇ ਨਹੀਂ ਪੜਦੇ ਗਏ। ਉੱਧਰ ਤੇ
ਪਿੱਛੇ ਤੇ ਆਏ ਆ ਗਏ
ਲੈ
ਉੱਧਰ ਤੇ ਆਉਂਦੇ ਪੜਦੇ ਨੂੰ।
ਉਧਰ ਦੀ ਹੁਣ ਤਾਂ ਪੱਟਦੇ ਆ।
ਤੇ ਉਹ ਨਹੀਂ ਹੋਣਾ ਤਾਂ ਫਿਰ ਮੂਹਰੇ ਆਈ ਜਾਣਾ ਤਾਂ ਉਹ
ਯਾਰ
ਰਸਤਾ ਰਸਤਾ ਰੱਖਣਾ ਤਾਂ ਫਿਰ।
ਰਸਤਾ ਟੋਏ ਪੈਣ ਤੇ ਬਹੁਤ ਲੰਬਾ ਚੌੜਾ ਪਲਾਟ ਹੈ ਹਾਂ ਵੀ ਬਹੁਤ ਲੰਬਾ ਹਾਂ ਵੀ ਬਹੁਤ ਲੰਬਾ ਚੌੜਾ ਪਲਾਟ ਹੈ।
ਤੂੰ ਜਾ ਠੇਕੇਦਾਰ ਨਾ ਬਣ ਅੱਛਾ ਉਹ ਜਾ ਠੇਕੇਦਾਰ ਨਾ ਬਣ ਚੁੱਪਾ ਖੜਨਾ ਆਪਣਾ। ਤੂੰ ਕਿਸੂ ਕਹਿੰਦਾ ਪਟਾ ਤੇ। ਇੰਨਾ ਤੂੰ ਕਿਆ ਕਰਦਾ ਸਿੱਧਾ ਬੁਲਾਣਾ
ਉਹ ਉਹ ਵੀ ਕਿਹੜਾ ਲੰਬਾ ਚੌੜਾ ਪਲਾਟ ਹੈ ਯਾਰ ਉਹ। ਐਡਾ ਟੋਆ ਮਾਰਦੇ ਹੋਣੇ। ਉਹ ਸਾਰੇ ਖਤਮ ਹੋ ਜਾਂਦਾ ਹੋਣਾ ਟੋਏ 'ਚ ਰਸਤਾ।
ਉਹ ਪਲਾਟ ਪਟਣਾ ਉਹ ਪਲਾਟ ਪਟਣਾ ਸੌਖਾ ਹੀ ਆ ਇੰਨੀ ਕਾ ਉਹ ਜਾਂਦੀ ਸਾਲੀ ਤਿੰਨ ਕਿੱਲਿਆਂ ਪਰ ਇਹ ਇੰਨੀ ਕੁ।
ਹਾਂ ਬਸ ਤਾਂ ਹੀ ਪਹਿਲਾਂ ਉੱਧਰ ਤੇ ਪੱਟਦੇ ਆ ਵੀ ਰਸਤਾ ਖਰਾਬ
ਉਹ ਤਾਂ ਹੀ ਕਰਿਆ ਉਹਨੇ।
ਪਲਾਟ ਪਟਣਾ ਸੌਖਾ ਅਜੇ
ਹੋਊਗਾ ਤੇ ਇੱਧਰ ਨੂੰ ਪੱਟਦੇ ਆਉਂਦੇ ਤਾਂ ਹੀ ਉਹ
ਇਹ ਰਸਤਾ ਖਰਾਬ ਹੋ ਗਿਆ ਸਾਡਾ। ਉਹਦੇ ਬਾਅਦ ਰਸਤਾ ਵੀ ਖਰਾਬ ਹੋਣਾ ਤਾਂ।
ਹਾਂ।
ਲੱਗ ਸਾਹਮਣੇ ਠੇਕੇਦਾਰ ਸਾਹਿਬ।
ਹਾਈ।
ਲਗੇ ਸਮਝ ਹੂੰ।
ਵਿਆਹ ਨਾਲ ਜਾਇਆ ਅੱਜ ਇਹ।
ਠੀਕ ਨੇ ਵਿਆਹ ਹੀ ਵਿਆਹ ਹੁਣ ਤਾਂ।
ਵਿਆਹ ਨਾਲ। ਵਿਆਹ ਕਿੱਥੇ ਆ ਅੱਜ? ਕਿਹੜੇ ਪੈਲਸ ਮਾ?
ਰੋਪੜ
ਰੋਪੜ ਕਿਹੜਾ ਪੈਲਸ? ਰੋਪੜ ਪੈਲਸ ਬਹੁਤ ਆ।
ਜੇ ਐਸ
ਜੀ ਐਸ
ਉਹ ਅੰਦਰ ਜਾ ਕੇ।
ਸਟੇਟ ਦਾ ਮੂਹਰੇ ਹੀ ਆ।
ਮੂਰੇ ਹੀ ਅੱਛਾ ਬਾ- ਬਾਹਰ ਵਾਲੀ। ਮੇਲ ਅੱਜ?
ਹੂੰ।
ਹਾਂਜੀ ਹੁਣ ਦੇਖੋ ਟਾਈਮ ਕਿਹੋ ਜਿਹੇ ਆ ਗਏ। ਮੇਲ ਵੀ ਪੈਲਸਾਂ ਚ।
ਮੇਲ ਹੀ ਪੈਲਸਾਂ ਚ ਭਾਈ।
ਉਹ ਅਗਲਾ ਮੀਂਹ ਦੱਸਿਆ ਹੋਦਾ 15 ਤਰੀਕ ਦਾ।
ਤਾਂ ਕਰਕੇ ਹੋ ਗਿਆ ਕੰਮ।
ਹਾਂ ਉਹਨਾਂ ਨੇ ਤਾਂ ਕਰਿਆ ਹੋਣਾ। ਚੱਲ ਅਗਲੇ ਨੂੰ ਵੀ ਕਰ ਲਿਆ ਹੋਣਾ ਮੀਂਹ ਕੈਂਸਲ ਜਿਹਾ ਹੀ ਹੋ ਗਿਆ ਵਿੱਚ ਤਾਂ ਬਹੁਤ ਰੌਲਾ ਪਿਆ ਤਾਂ ਵੀ ਮੀਂਹ ਪੈਣਾ ਹੁਣ ਮੀਂਹ ਹਨਾ ਵਧੀਆ ਲੱਗ
ਉਹ ਰਿਸਕ ਨਾਲੋਂ ਠੀਕ ਆ ਵਾਰਨਿੰਗ ਆਈ ਵੀ ਤੀ ਮੀਂਹ ਤਾਂ ਹਾਂ ਪਰ ਮ- ਮੈਂ ਆਪਣੇ ਨਾਲ ਦਿਖਾਇਆ ਨਹੀਂਗਾ ਬੈ ਵੈਦਰ ਰਿਪੋਰਟ ਚ ਆਇਆ ਨਹੀਂ ਉਹ ਐ ਵੇ ਤੇ ਵੀ ਜੇ ਲੋ- ਜਿਹੜੇ ਆਮ ਲੋਕ ਨੇ ਲੋਕ WhatsApp ਮੈਸੇਜ ਪਾਉਂਦੇ ਵਾਲੇ ਉਹਨਾਂ ਨੇ ਪਾਇਆ ਵਾ ਤਾਂ।
ਹੂੰ ਬਾ ਠੀਕ ਆ ਠੀਕ ਆ ਬਾਹਰ ਕੱਢਤੀ।
ਇਹਦਾ ਸਾਲਾ ਦਮ ਲੈ ਲੈ ਕੇ ਜੋ ਉਹਦੇ ਵਾਲਾ ਇਹ
ਅੰਦਰ ਕਰ
ਮਿੱਠਾ ਕਿੰਨਾ?
ਗੰਨਾ ਤਾਂ ਮਿੱਠਾ ਮੂੰਹ ਥੱਕ ਜਾਂਦਾ ਹੈ ਹੂੰ
ਕਿਹੜਾ ਇਹ 95 ਤੁਸੀਂ ਕਿੰਨਾ ਕਿੰਨਾ ਜਾਂਦਾ ਹੁੰਦਾ 700 QUINTAL?
ਕਿਹੜਾ?
ਉਰੇ।
ਨਾ ਨਾ ਇੰਨਾ ਕਿਹਨੇ ਕਿਹਾ?
ਲੈ। ਓ ਬਾਈ ਓਏ ਦਲਵੀਰ
ਹੈਂ
ਸ਼ੁਕਰ ਆ ਇਹ ਵੀਡੀਓ ਬਣਦੀ ਆ।
ਓ ਦਲਵੀਰ ਓਏ।
ਉਰੇ ਤੇ ਚੱਲ ਗਿਆ ਤੇਰਾ ਮੰਨ ਕੇ ਚੱਲ ਆਹ ਟਰਾਲਾ ਜਾ ਕੇ 450 QUINTAL ਗੰਨਾ ਚੱਲ ਜਾਣਾ 450 3 460 QUINTAL ਹਾਂ 460 QUINTAL.
ਬੀ ਬੀਜ ਬੂਜ ਵਾਲਾ ਵਿੱਚ? ਵਿੱਚੇ ਬੀਜ।
ਹਾਂ 200 QUINTAL ਤੇ ਗੰਨਾ ਉੱਪਰ ਹੋਰ ਖੜਾ ਹੈ।
ਗੱਗੇ ਗੱਗੇ ਵਾਲਾ ਦਾ ਕਸਾ ਪਾਇਆ
ਤੇ 700 ਹੀ ਉਹ- 700 ਹੋ ਗਿਆ ਫਿਰ। ਤੇ ਸੱਤ ਵਿੱਘੇ ਥਾਂ ਆ।
ਤੇ 600 660 ਜਗ੍ਹਾ ਰੱਖ 600 94 QUINTAL ਨਿਕਲਿਆ ਬਿੱਗੇ ਦਾ।
ਸੱਤ ਵਿੱਘੇ ਥਾਂ ਆ ਇਹ ਉਹ ਸੱਤ ਵਿੱਘੇ 100 QUINTAL ਰੱਖ ਲਾ।
ਹੂੰ 94 ਹਾਂ ਪੌਣੇ 500 ਰੱਖ ਲੈ 500 ਨਹੀਂ ਲਾਉਣੀ।
ਪਾ 500 ਐਵਰੇਜ ਆਈ ਕਿੱਲੇ ਦੀ।
ਜੇ ਕਈ ਅਗਲਾ ਕਹੇ ਵੀ ਹਾਂਜੀ ਨਹੀਂ ਨਿਕਲਿਆ ਹੋਣਾ।
ਠੀਕ ਹੈ ਜੀ। 500 ਬ- ਬਣਦਾ।
ਹੂੰ।
ਨਾਲੇ ਖੇਤ ਵੀ ਉਹ ਤਾਂ ਨਾ ਨਵਾਂ ਖੇਤ ਆ।
ਗੰਨਾ ਹੀ ਨਹੀਂ ਲੱਗਿਆ ਕਦੇ ਉਰੇ।
ਕਦੇ ਲੱਗੇ ਨਹੀਂ
ਉਹ ਤਾਂ ਹੀ ਤਾਂ ਹੋਇਆ।
ਤਾਂ ਹੀ ਹੋ ਗਿਆ।
ਨਹੀਂ ਉਹ ਬਾਕੀ ਤਾਂ ਬਾਈ ਝੂਠੇ ਆ ਜਿਹੜਾ ਕਹਿੰਦਾ 700 ਹੁੰਦਾ ਕਿੱਲੇ ਦਾ। ਵੀ ਸਾਡੇ ਵੱਲ ਹੀ ਹੁੰਦਾ ਹੈਗਾ ਇੰਨਾ।
500 ਹੀ ਨਿਕਲਦਾ ਬਾਈ ਆਪਣੇ ਬਹੁਤ ਤਕੜਾ ਗੰਨਾ ਦਾ।
500 ਵੀ 500 ਵੀ ਹੱਦ ਹੈ।
ਕਿ ਥੋੜਾ ਤਕੜਾ ਗੰਨਾ ਤਾਂ ਇਹ।
500 ਵੀ ਬਾਈ ਹੱਦ ਵਾਲਾ ਵੀ ਵੀ ਬਹੁਤ ਜ਼ੋਰ ਲਾ ਕੇ 500 ਹੈ ਹਾਂ।
ਸਭ ਤੋਂ ਬੜੀ ਗੱਲ ਆ ਗੰਨਾ ਖੜਾ ਤਾ ਇਹ।
ਇਹ ਵਾਰ ਹਨੇਰੀ ਉਹਦੀ ਘਟਾਈ ਹੈ ਗੰਨਾ ਗਿਰੇ ਨਹੀਂ ਕਿਸੇ ਦੇ ਵੀ
ਆਈ ਬਥੇਰੀ ਆ।
ਗਿਰਲੇ ਵਿੱਚ ਤਾਂ ਬਹੁਤ ਗੰਨੇ
ਨਹੀਂ ਗਿਰੇ ਨਹੀਂ ਗੰਨੇ ਉਹ ਨਹੀਂ ਗਿਰੇ ਗੰਨੇ ਨਹੀਂ। ਕੋਈ- ਮੈਂ ਕਿਸੇ ਦਾ ਗੰਨਾ ਦੇਖਿਆ ਨਹੀਂ ਹੈਗਾ ਯਾਰ। ਆਈ ਜੋ ਪਹਿਲਾਂ ਆਈ ਦਵੀਰ ਜਾਂ ਉਹ ਗੰਨਾ ਤਕੜਾ ਹੋ ਜਾਂਦਾ ਆਈ ਆ ਤਾਂ ਗਿਰਿਆ ਕਿ ਗੋਡੇ ਲਾਏ ਨੇ।
ਹੂੰ
ਨਹੀਂ ਗੰਨਾ ਕਿਸੇ ਨੇ ਗਿਰਿਆ ਹੈਗਾ ਠੀਕ ਆ।
ਇਹ ਗੁੱਡਣੀ ਲੱਗਾ ਗੰਨਾ ਹਲੇ।
ਕਿਹੜਾ?
ਆਹੋ।
ਹੁਣ ਤਾਂ ਲਾਉਣਾ ਹੀ ਆ ਵਾ- ਅਪ੍ਰੈਲ ਚੜ੍ਹਨੇ ਵਾਲਾ ਹੋ ਗਿਆ।
ਤੂੰ ਤਾਂ ਹੀ ਕਹਿੰਦਾ ਵੀ ਗੋਡੀ ਤੇਰਾ ਹਨੇਰੀ ਜੀ ਪੈ ਪਹਿਲਾਂ ਆਈ ਸੀ ਉਹ ਜਿਆਦਾ ਗੋਡੀ।
ਲੱਗ ਤੇਰਾ ਇਹ।
ਉਹ ਮੇਲੇ ਸਪਲਾਈ ਅੱਜ ਵੀ ਨਹੀਂ ਕੱਢੀ।
ਕੱਲੂ ਕੱਢਣੀ ਕਹਿੰਦੇ।
ਇਹ ਅਪ੍ਰੈਲ ਚ ਲਾਉਂਗੇ ਮੈਂ ਕਹਿੰਦਾ।
ਹੂੰ ਤੇ ਲਾ ਦੇਣਾ ਫਿਰ ਇਹਨਾਂ ਨੇ
ਗੰਨਾ ਝੁੱਕਣ ਜਾ ਰਿਹਾ ਨਾਰਮਲ ਆਏ ਨਹੀਂ ਅੱਗੇ 12 ਅਪ੍ਰੈਲ ਨੂੰ ਇਹਨੂੰ ਬੰਦ ਹੋ ਗਿਆ ਤਾਂ ਮਾਰਚ ਨੂੰ।
ਹੂੰ 7 ਫਰਵਰੀ ਨੂੰ ਬੰਦ ਹੋ 7 ਮਾਰਚ ਨੂੰ ਬੰਦ ਹੋ ਗਿਆ ਤਾਂ 8 ਨੂੰ।
ਗੰਨਾ ਵੱਧ ਰਿਹਾ। ਆਹੋ 11 ਫਿਰ
ਇੱਕ ਸਾਲ 15 ਫਰਵਰੀ ਨੂੰ ਹੋ ਗਿਆ ਤਾਂ।
ਉਹ ਹਾਂ ਅਸੀਂ ਬੰਦ ਕਰਤਾ ਤਾ ਗੰਨਾ।
ਲੈ।
ਤਾਂ ਛੇਤੀ ਬੰਦ ਹੋ ਗਿਆ
ਦਲਵੀਰ ਦਾ ਵੀ ਰਿਕਾਰਡ ਹੈ ਦੋ ਪਰਚੀ ਇਹਨਾਂ ਕੋਲ ਲਾਜ਼ਮੀ ਹੁੰਦੀ ਹੀ ਹੁੰਦੀ ਹੈ। ਜੜ ਨਹੀਂ ਪੱਟਦੇ ਗੱਦੇ ਦੀ ਇਹ ਐਤਕੀ ਫੇਰ ਦਵਾੜ ਜਾ 20 ਤਾਂ ਦੋ ਚਾਰ ਪਰਚੀਆਂ ਫੇਰ ਹੋ ਜਾਣਗੀਆਂ।
ਆ ਛੱਡਣੀ ਹੋਣੀ ਛੱਡਣੀ ਹੋਣੀ। ਉਹ ਕਿਆ ਹੁਣ ਨੇਰੋ ਪੂਰੀ ਆਈ ਪਰ ਕਿਉਂ ਨਹੀਂ ਛੱਡਦੇ? ਆਵੇ ਕਹੂੰਗੀ ਪਲਾਟ 4 ਕਿੱਲੇ ਦਾ ਹੀ ਆ।
ਪਲਾਟ ਤਕੜਾ ਹੈ।
ਹੂੰ।
ਠੀਕ ਹੈ ਫਿਰ ਬਹੁਤੇ ਹੈ ਨਹੀਂ।
ਠੇਕੇ ਬਥੇਰੀ ਬਾਈ ਪਹਿਲਾਂ।
ਹਾਂ ਅਭੀ ਲੈ ਲਾ ਇੱਕ ਵਾਰ ਪੰਗਾ ਸੀ 2 ਕਿੱਲੇ ਦੀ ਤੂੜੀ ਢੋਈ ਦੀ ਸਾਰੀ ਉਹ ਢੋਣੀ ਪੈ ਗਈ। ਅੱਧੀ ਰਾਤ ਨੂੰ ਜਾਇਆ ਕਰੀਏ ਤੜਕੇ ਨੂੰ ਆਇਆ ਕਰੀਏ। ਆਹ।
ਠੀਕ ਹੈ। ਇਹ ਕੋਈ ਇਹ ਤਾਂ ਇਹਦੀ ਸੀ ਇੱਕ ਦਿਨ ਚ ਢੋਤੀ।
ਅਮਰਦੀਪ
ਇੱਕ ਦਿਨ ਵੀ ਕਿਆ 11 ਇੱਕ ਵਜੇ ਢੋਤੀ। ਇਹ ਕਹਿੰਦੇ ਲੈ ਵੀ ਹੁਣ
ਮਸ਼ੀਨ ਵਾਲੀ ਤਾਂ ਪੜਾਈ ਦੀ ਥ੍ਰੈਸ਼ਰਾਂ ਬੂਟਾਂ 'ਚ ਕਢਾਈ ਦੀ ਥੋੜੇ ਜਿਹੇ ਦੋ ਕਿੱਲੇ ਬਸ
ਹੈ ਕਹਿੰਦਾ ਲੈ ਵੀ ਤੇਰੀ ਆ, ਮੈਂ ਚਾਰੇ ਕਿੱਲੇ ਤੇ ਮੰਡਰੇ ਠੇਕੇ ਲੱਤੇ ਹੋਏ ਤੇ। ਉਹ ਚਾਰੇ ਸੈਸ ਨਾਲ ਖੱਡੇ ਹੋਏ ਤੇ। ਗੁੱਲੀ ਡੰਡਾ ਨੂੰ ਜਾਂਤਾਂ ਦਾ ਤਾ ਘਰੇ ਵੀ ਸਾਲੇ ਡੰਡੇ।
ਦਸ ਤੋੜ
ਦਿਨ ਚ ਕਿੱਲੇ ਹੀ ਆਏ ਕਰੇ। ਇੱਕ ਰਾਤ ਚ ਕਿੱਲੇ ਹੀ ਆਏ ਕਰੇ। ਇੱਕ ਬਾੜ ਮਾ ਹੋਤੀ 735 ਤੈਨੂੰ ਪਤਾ ਹੀ ਹੈ ਕਿੰਨਾ ਕੁ ਭੱਜਦਾ।
ਬਸ ਹੋ ਗਈ ਬਾਈ ਬਸ ਹੋ ਗਈ ਭੈਣ ਸਾਡੀ ਬਾਈ ਮੁੜ ਕੇ ਨਹੀਂ ਮੈਂ ਕਿਸੇ ਨਾਲ ਸਮਝੌਤਾ ਕਰਿਆ ਢੋ ਢੋ ਢੋਆਈ ਵਾਲਾ ਵੀ ਲੋੜ ਹੀ ਨਹੀਂ
ਪਾਈ ਕਿੱਥੇ? ਜਿੱਥੇ ਮੇਰਾ ਮਕਾਨ ਆ ਹੁਣ ਮੈਂ ਪਾਇਆ। ਅਸੀਂ ਆਏ ਹੁੰਦੇ ਸੀ ਇੱਧਰ।
ਅੰਦਰ ਉਹ ਮਕਾਨ ਚ ਪਾਈ ਦੇ ਅੰਕਲ।
ਹਾਂ ਬਸ ਹੋ ਗਈ ਬਾਈ ਸਾਡੀ।
ਇੰਨੇ ਨੇ ਗੇਟ ਉਹ।
ਵੰਡ ਰਾ ਜਾਇਆ ਕਰ ਇੱਧਰ।
ਹੋਰ? ਔਖਾ ਕੰਮ ਹੋ ਜਾਂਦਾ ਬਾਈ। ਫਿਰ ਮੁੜ ਕੇ ਅਸੀਂ ਵੀ ਨਹੀਂ ਸਮਝੌਤਾ ਕਰਿਆ ਕਿਸੇ ਨਾਲ।
ਇਹਨਾਂ ਨੂੰ ਵੀ ਤਰਸ ਆ ਗਿਆ ਸਾਡੇ ਪਰ ਵੀ ਘਾਟਾ ਹੋ ਗਿਆ। ਗੰਨਾ ਕਿਹੜਾ ਤੋੜ ਕੇ ਲਿਆ ਤੂੰ ਆਹ?
ਹਰਸ਼ੀ ਗਈ ਹੈ
95 ਨਾ 38 ਤੋੜੋ ਉੱਥੇ ਤੇ। ਪਰਾਂ 238 ਦੇ
ਹਰਸ਼ ਵੀ ਕਹੀ ਜਾ ਇੱਕ ਗੇੜ ਚ ਆ ਜਾਣੀ ਬਸ ਇਹ ਜਾਂ ਉੱਥੇ ਪਾਏ ਗਈ ਉਹ ਤਾਂ ਕੋਈ ਵੀ ਨਾ ਕਰੇ। ਇਹ ਲਿਆ ਲਾਪਰੀ ਤੋੜ ਕੇ।
ਆਹ ਪਰਲੀ ਭਰੀ ਜਿਹੜੀ ਡੌਲ ਨਾਲ ਲਾਪੀ ਚੋਂ ਲਈ ਤੋੜ ਕੇ।
ਲਾਪਰੀ ਨੂੰ ਵਾਰਖਾ ਇਹ ਗੰਨੇ ਦੀ।
38 ਆ ਉਹ।